ਅੱਗ ਲੱਗਣ ਦਾ ਕਾਰਨ ਕੀ ਸੀਗਾ ਪੂਰਾ?
बस यही कारण है कि जोत जला के मैं नीचे गया था बस, अभी इसके आगे कोई पता ही नहीं चला जी।
ਕੀ ਨੁਕਸਾਨ ਕੀ ਕੀ?
नुकसान की पैसा था और कपड़े लत्ते, बच्चे कपड़े कोई जो पहने, बस यही बचा है, वो सारा स्वाहा हो गया। अरे फ्रिज है, टीवी है, सोफा थे, ठीक है, बक्सा थे, अटैची थे, सारे बर्तन भाड़े थे, सारे कपड़े लत्ते थे, सारे पैसा भी था।
ਕਿੰਨੇ ਕੇ ਪੈਸੇ ਸੀ?
कमेटी में उठाया था, अभी परसों हमको पेमेंट मिली थी, ठीक है, 1.5 लाख की कमेटी उठाया था मैंने, 1,10,000 रुपये मिला था हमको, तो वो ला के मैं रख दिया था, कमरे में पड़े थे पर्स में।
ਅੱਗ ਨੂੰ ਕਿੱਦਾਂ ਕਾਬੂ ਕੀਤਾ ਤੁਸੀਂ?
ये बगल में बोर है, वहाँ से पानी काबू किए, सारे वो मोहल्ले वाले इकट्ठा हुए तो उसे काबू किए।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਲੁਧਿਆਣਾ ਦੇ ਇੱਕ ਨਿੱਜੀ ਕਲੋਨੀ ਦੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ ਗੱਲ ਕਰੀਏ ਤਾਂ ਦੱਸ ਦਈਏ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਘਰ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਕਿਸ ਤਰੀਕੇ ਜਿਹੜੀ ਅੱਗ ਲੱਗ ਜਾਂਦੀ ਹੈ ਤਾਂ ਸਾਰੇ ਘਰ ਦਾ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਜਿਹੜੀ ਹੈ ਲੱਗ, ਕਾਫੀ ਭਿਆਨਕ ਜਿਹੜੀ ਅੱਗ ਹੈ। ਬਾਅਦ ਘਰ ਦੀ ਜਿਹੜੀ ਗ੍ਰਸਤੀ ਹੁੰਦੀ ਹੈ, ਸਮਾਨ ਜਿਹੜਾ ਹੁੰਦਾ ਹੈ, ਉਹ ਸੜ ਕੇ ਕਿਸ ਤਰੀਕੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਇਸ ਟਾਈਮ ਲੁਧਿਆਣੇ ਦੇ ਉਸ ਕਲੋਨੀ ਦੇ ਵਿੱਚ ਮੌਜੂਦ ਹਾਂ ਜਿਸ ਕਲੋਨੀ ਦੇ ਵਿੱਚ ਘਰ ਹੈਗਾ ਵੈ। ਸੋ ਜਿਸ ਜਗ੍ਹਾ ਦੇ ਉੱਤੇ ਲੋਕ ਰਹਿ ਰਹੇ ਨੇ, ਉਹ ਪਰਿਵਾਰ ਜਿੱਥੇ ਰਹਿ ਰਿਹਾ ਵੈ, ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਲੱਗਦੀ ਹੈ ਤਾਂ ਅੱਗ ਲੱਗਣ ਤੋਂ ਬਾਅਦ ਕਿਸ ਤਰੀਕੇ ਦੇਖ ਸਕਦੇ ਹੋ ਕਿ ਕਾਫੀ ਭਾਰੀ ਜਿਹੜਾ ਨੁਕਸਾਨ ਹੋ ਜਾਂਦਾ ਹੈ। ਸੋ ਕਾਫੀ ਭਿਆਨਕ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਅੱਗ ਨੇ ਆਪਣਾ ਜਿਹੜਾ ਰੂਪ ਹੈ ਕਾਫੀ ਭਿਆਨਕ ਜਿਹੜਾ ਲੈ ਲੈਂਦਾ। ਸੋ ਉਸ ਤੋਂ ਬਾਅਦ ਅੱਗ ਦੀ ਲਪਟ ਦੇ ਵਿੱਚ ਆ ਕੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਮਾਨ ਜਿਹੜਾ ਦੇਖ ਸਕਦੇ ਹੋ ਸਾਰਾ ਸੜ ਕੇ ਜਿਹੜਾ ਸੁਆਹ ਹੋ ਜਾਂਦਾ ਹੈ। ਗ੍ਰਸਤੀ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਇਹ ਫ੍ਰਿਜ ਹੈ, ਜਿਸ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਫ੍ਰਿਜ ਵੀ ਪੂਰੀ ਤਰੀਕੇ ਜਿਹੜੀ ਹੈ ਰਾਖ ਹੋ ਗਈ ਹੈ। ਤਾਂ ਦੂਜੇ ਪਾਸੇ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਜਿਸ ਜਗ੍ਹਾ ਦੇ ਉੱਤੇ ਉਹ ਰਹਿ ਰਹੇ ਸੀਗੇ, ਉਹ ਪਰਿਵਾਰ ਜਿਸ ਜਗ੍ਹਾ ਦੇ ਉੱਤੇ ਰਹਿ ਰਿਹਾ ਸੀਗਾ। ਸੋ ਅੱਗ ਲੱਗਣ ਦਾ ਕਾਰਨ ਕੀ ਹੈਗਾ, ਸਾਰੀ ਜਾਣਕਾਰੀ ਜਿਹੜੀ ਹੈ ਉਸ ਪਰਿਵਾਰ ਨਾਲ ਲਵਾਂਗੇ, ਕਿਉਂਕਿ ਪਰਿਵਾਰ ਸਾਡੇ ਨਾਲ ਮੌਜੂਦ ਹੈ। ਤਾਂ ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਜਿੱਥੇ ਕਿ ਅੰਦਰ ਉਸ ਰੂਮ ਦੇ ਵਿੱਚ, ਜਿਸ ਰੂਮ ਦੇ ਵਿੱਚ ਜਿਹੜੀ ਹੈ ਅੱਗ ਲੱਗਦੀ ਹੈ, ਸੋ ਬੈੱਡ ਜਿਹੜਾ ਪਿਆ ਹੁੰਦਾ ਹੈ ਇੱਕ ਪਾਸੇ, ਤਾਂ ਦੂਜੇ ਪਾਸੇ ਸਾਰਾ ਸਮਾਨ ਜਿਹੜਾ ਘਰ ਦਾ ਉਹ ਪਿਆ ਹੁੰਦਾ ਹੈ। ਹਾਲਾਂਕਿ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਉਹ ਹਲੇ ਤੱਕ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ। ਫਿਲਹਾਲ ਜਿਹੜਾ ਪਰਿਵਾਰ ਹੈ ਸਾਡੇ ਨਾਲ ਉਹ ਮੌਜੂਦ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਹੋਇਆ ਕੀ ਸੀਗਾ, ਕਿਉਂਕਿ ਘਰ ਦੇ ਵਿੱਚ ਜਿਹੜੀ ਜਦੋਂ ਅੱਗ ਲੱਗਦੀ ਹੈ ਤਾਂ ਉਦੋਂ ਲੋਕਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਜਿਹੜੀ ਸਨਸਨੀ ਆ ਉਹ ਫੈਲ ਜਾਂਦੀ। ਹਾਲਾਂਕਿ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਫਿਲਹਾਲ ਸਾਡੇ ਨਾਲ ਪਰਿਵਾਰ ਮੌਜੂਦ ਆ। ਕੀ ਨਾਮ ਕੀ ਹੈ ਤੁਹਾਡਾ?
कल्लू जी।
ਅੱਛਾ, ਕਬ ਲੱਗੀ ਅੱਗ?
ये लगी करीब 8:30 बजे।
ਅੱਜ ਸਵੇਰ ਦੀ?
आज सवेरे जी।
ਤੇ ਮਤਲਬ 8:30 ਵਜੇ ਅੱਗ ਲੱਗ ਗਈ, ਮਤਲਬ ਕਿੱਦਾਂ ਲੱਗ ਗਈ ਅੱਗ? ਕਿੱਦਾਂ ਅੱਗ ਜਿੱਦਾਂ ਇਹ ਲੱਗ ਜਾਂਦੀ ਹੈ ਘਰ ਦੇ ਉੱਤੇ, ਇਹ ਮਤਲਬ ਦੂਜੇ ਫਲੋਰ ਤੇ ਤੁਸੀਂ ਰਹਿ ਰਹੇ ਹੋ ਤੇ ਮਤਲਬ ਕਿੱਦਾਂ ਅੱਗ ਲੱਗੀ?
बस ऐसे ही नहाया धोया, जोत जलाया, जोत जला करके नीचे चले गए काम करने और ऊपर कोई था ही नहीं है कि और नीचे मैं काम कर रहा था, तो एक घंटे बाद डेढ़ पता चला कि आग लगी है, तो इसके बाद पता चला है तो बुझाए हैं।
ਅੱਛਾ, ਤੇ ਫੈਮਿਲੀ ਵਿੱਚ ਹੋਰ ਕੌਣ ਕੌਣ ਰਹਿ ਰਹੇ?
फैमिली दो बच्चे हैं, परिवार घर में बीवी जनानी घर पे है और दो बच्चे हैं, वो स्कूल चले गए थे।
ਇਹ ਤੁਹਾਡਾ ਆਪਣਾ ਮਕਾਨ ਹੈ?
अपना मकान है जी।
ਅੱਛਾ, ਤੇ ਮਤਲਬ ਬੱਚੇ ਜਿਹੜੇ ਸਕੂਲ ਚਲੇ ਜਾਂਦੇ ਆ ਤਾਂ ਪਿੱਛੋਂ ਸਵੇਰੇ 8:30 ਵਜੇ ਜਿਹੜੀ ਆ ਅੱਗ ਲੱਗ ਜਾਂਦੀ ਹੈ?
हाँ जी, हाँ, हाँ जी।
ਤੇ ਮਤਲਬ ਅੱਗ ਲੱਗਣ ਦਾ ਕਾਰਨ ਕੀ ਸੀਗਾ ਪੂਰਾ?
बस यही कारण है कि जोत जला के मैं नीचे गया था बस, अभी इसके आगे कोई पता ही नहीं चला जी।
ਤੇ ਕੀ ਕੀ ਨੁਕਸਾਨ ਕੀ ਕੀ ਹੋਇਆ?
नुकसान की पैसा था और कपड़े लत्ते, बच्चे कपड़े कोई जो पहने, बस यही बचा है, वो सारा स्वाहा हो गया, सारा जल गया।
ਘਰ ਦੇ ਉੱਪਰ ਜਿਹੜਾ ਜਿੱਥੇ ਰਹਿ ਰਹੇ ਸੀਗੇ, ਜਿੱਥੇ ਤੁਸੀਂ ਉੱਪਰ ਦੂਜੇ ਫਲੋਰ ਤੇ ਰਹਿ ਰਹੇ ਸੀਗੇ, ਉੱਥੇ ਕੀ ਕੀ ਸਮਾਨ ਪਿਆ ਹੋਇਆ ਸੀਗਾ? ਜਿੱਦਾਂ ਗ੍ਰਸਤੀ ਦੇ ਵਿੱਚ ਕੀ ਕੀ ਸਮਾਨ ਸੀਗਾ ਘਰੇ?
अरे फ्रिज है, टीवी है, सोफ़ा थे, ठीक है, बक्सा थे, अटैची थे, सारे बर्तन भाड़े थे, सारे कपड़े लत्ते थे, सारे पैसा भी था।
ਅੱਛਾ।
सारा।
ਤਕਰੀਬਨ ਕਿੰਨੇ ਕੇ ਪੈਸੇ ਸੀਗੇ?
कमेटी में उठाया था, अभी परसों हमको पेमेंट मिली थी।
ਅੱਛਾ।
ठीक है, 1.5 लाख की कमेटी उठाया था मैंने, 1,10,000 रुपये मिला था हमको।
ਅੱਛਾ।
तो वो ला के मैं रख दिया था, कमरे में पड़े थे पर्स में।
ਅੱਛਾ।
पर्स में बस रख के मैं, हमने कहा किसी को देना है, पेमेंट देना था, घर में शादी थी, उसको देना था, मैं दे दिया।
ਤੇ ਅੱਗ ਨੂੰ ਕਿੱਦਾਂ ਕਾਬੂ ਕੀਤਾ ਤੁਸੀਂ?
वाह। ये बगल में वो बोर है, वहाँ से पानी काबू किए, सारे वो मोहल्ले वाले इकट्ठा हो गए तो उसे काबू किया गया।
ਤੇ ਜਦੋਂ ਅੱਗ ਲੱਗੀ ਉਦੋਂ ਜਦੋਂ ਤੁਹਾਨੂੰ ਪਤਾ ਲੱਗਿਆ ਤੇ ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ ਸੀਗਾ? ਜਿਹੜੇ ਫਾਇਰ ਬ੍ਰਿਗੇਡ ਅਧਿਕਾਰੀ ਹੁੰਦੇ ਉਹਨਾਂ ਨੂੰ ਫੋਨ ਨਹੀਂ ਕੀਤਾ?
नहीं, आंटी ने फ़ोन किया था, तब आई नहीं भी।
ਇੱਕ ਆਂਟੀ ਨੇ ਫੋਨ ਕੀਤਾ ਸੀ।
ਅੱਛਾ, ਤੁਸੀਂ ਕੌਣ ਹੋ?
ਮੈਂ ਇਹਨਾਂ ਦਾ ਛੋਟਾ ਮੁੰਡਾ।
ਅੱਛਾ, ਤੇ ਕੀ ਹੋਇਆ ਸੀਗਾ?
ਅੱਗ ਲੱਗ ਗਈ ਸੀ, ਇਹ ਆਏ ਉੱਤੇ ਸੀ, ਉਹ ਜੋਤ ਜਲਾਇਆ ਸੀ ਇਹਨਾਂ ਨੇ, ਇਹ ਥੱਲੇ ਗਏ, ਆਪਾਂ ਵੀ ਥੱਲੇ ਸੀਗੇ।
ਹੂੰ।
ਅੱਧੇ ਘੰਟੇ ਬਾਅਦ ਮੈਂ ਉੱਤੇ ਆਇਆ, ਇਨਵੈਟਰ ਜਿਹੜਾ ਹੈਗਾ ਨਾ ਉਹ ਟੂ ਟੂ ਕਰ ਰਿਹਾ ਸੀ। ਮੈਂ ਕਿਹਾ ਕੀ ਹੋ ਗਿਆ? ਜਦ ਉੱਤੇ ਮੈਂ ਦੇਖਿਆ ਅੱਗ ਲੱਗ ਗਈ ਅਤੇ ਸਾਰੇ ਆ ਗਏ ਸੀ। ਫਿਰ ਆਪਾਂ ਅੱਗ ਨੂੰ ਕਾਬੂ ਕੀਤਾ ਕਿਸੇ ਤਰ੍ਹਾਂ।
ਅੱਛਾ, ਤੇ ਮਤਲਬ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਮਤਲਬ ਜਦੋਂ ਬੁਲਾਈ ਗਈ ਸੀਗੀ ਤੇ ਉਹ ਪਹੁੰਚੀ ਨਹੀਂ?
नहीं जी।
ਅੱਛਾ, ਉਸ ਤੋਂ ਪਹਿਲਾਂ ਅੱਗ ਨੂੰ ਕਾਬੂ ਪਾ ਲਿੱਤਾ ਸੀ।
हाँ जी, हाँ।
ਤੇ ਮੌਕੇ ਤੇ ਪੁਲਿਸ ਵੀ ਆਈ ਸੀ?
ਹਾਂਜੀ,
हाँ, पुलिस आई थी।
ਅੱਛਾ, ਤੇ ਕੀ ਮਤਲਬ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ? ਤਕਰੀਬਨ ਕਿੰਨੇ ਦਾ ਨੁਕਸਾਨ ਤੁਹਾਡਾ ਹੋ ਗਿਆ? ਕਿਉਂਕਿ ਘਰ ਦੇ ਵਿੱਚ ਇਹ ਸਾਰਾ ਸਮਾਨ ਹੀ ਜਿਹੜਾ ਸੜ ਕੇ ਸੁਆਹ ਹੋ ਗਿਆ, ਤੇ ਕੀ ਮੰਗ ਹੈ ਪ੍ਰਸ਼ਾਸਨ ਅੱਗੇ?
नुकसान ये करीब 2.5 लाख, 2.5 लाख के नुकसान हुआ होगा।
ਕਿਉਂਕਿ ਕੁਛ ਨਹੀਂ ਬਚਿਆ, ਸਾਰਾ ਕੁਛ ਤਾਂ ਚਲਾ ਗਿਆ।
कुछ बचा ही नहीं है सारा कुछ। अरे अभी पेमेंट एक जगह 20,000 रुपया मिला था, 1,10,000 रुपया वो था, 1,30,000 रुपया तो यही जल गया जी।
ਤੇ ਘਰ ਦੇ ਵਿੱਚ ਜਿਹੜੀ ਗ੍ਰਸਤੀ ਸੀ?
हाँ जी, जो गिरती थी वो भी जल गई। बस यही है कि हमारा नुकसान है, देखो गरीब आदमी है, क्या करें, कैसे कमाएं खाएं। जो पूंजी था वो तो जल ही गया, अब है कुछ है नहीं मेरे पास।
ਬਿਲਕੁਲ, ਸੋ ਦੱਸ ਦਈਏ ਕਿ ਥੋੜੀ ਥੋੜੀ ਮਿਹਨਤ ਕਰਨ ਤੋਂ ਬਾਅਦ ਬੰਦਾ ਆਪਣਾ ਘਰ ਬਣਾਉਂਦਾ ਹੈ, ਮਕਾਨ ਬਣਾਉਂਦਾ ਹੈ, ਆਪਣੀ ਗ੍ਰਸਤੀ ਬਣਾਉਂਦਾ, ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਜਦੋਂ ਇਹੋ ਜਿਹਾ ਮਾਮਲਾ ਹੋ ਜਾਂਦਾ ਹੈ ਤੇ ਪੂਰਾ ਘਰ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੜ ਕੇ ਸੁਆਹ ਹੋ ਜਾਂਦਾ। ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ। ਪਰਿਵਾਰ ਵੱਲੋਂ ਕਿਹਾ ਜਾਂਦਾ ਹੈ ਕਿ ਜੋਤ ਜਲਾਉਂਦੇ ਹਾਂ, ਉਸ ਤੋਂ ਬਾਅਦ ਅਸੀਂ ਥੱਲੇ ਚਲੇ ਜਾਂਦੇ ਹਾਂ, ਦੂਜੇ ਫਲੋਰ ਦੇ ਉੱਤੇ ਇਹ ਜਿਹੜੀ ਅੱਗ ਲੱਗ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਹੈ ਤੇ ਅੱਗ ਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਅੱਗ ਜਿਹੜੀ ਤੇਜ਼ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਨੁਕਸਾਨ ਜਿਹੜਾ ਹੋ ਜਾਂਦਾ ਹੈ। ਹਾਲਾਂਕਿ ਤਸਵੀਰਾਂ ਦੂਜੇ ਪਾਸੇ ਦੀਆਂ ਤੁਹਾਨੂੰ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਜਿਹੜਾ ਰਹਿਣ ਵਾਲਾ ਜਿਹੜਾ ਇੱਕ ਘਰ ਦੇ ਵਿੱਚ ਜਿਹੜਾ ਸਮਾਨ ਹੁੰਦਾ, ਜਿਹਨੂੰ ਗ੍ਰਸਤੀ ਕਿਹਾ ਜਾਂਦਾ ਹੈ, ਸੋ ਸਾਰਾ ਸਮਾਨ ਸੜ ਕੇ ਕਿਸ ਤਰੀਕੇ ਸੁਆਹ ਹੋ ਜਾਂਦਾ। ਟੀਵੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਫ੍ਰਿਜ ਤੁਹਾਨੂੰ ਦਿਖਾਈ ਵੀ, ਘਰ ਦੇ ਵਿੱਚ ਜਿਹੜਾ ਵੀ ਸਮਾਨ ਹੁੰਦਾ ਹੈ, ਉਹ ਸਾਰਾ ਸੜ ਕੇ ਬਿਲਕੁਲ ਸੁਆਹ ਹੋ ਜਾਂਦਾ ਹੈ। ਹਾਲਾਂਕਿ ਪਰਿਵਾਰ ਵੱਲੋਂ ਜਿਹੜੀ ਹੈ ਮੰਗ ਹੈ ਉਹ ਪ੍ਰਸ਼ਾਸਨ ਅੱਗੇ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਇਹ ਪੇਟੀ ਵੀ ਜਿਹੜੀ ਹੈ, ਪੇਟੀ ਵਿੱਚ ਕੀ ਸੀਗਾ?
ਪੇਟੀ ਵਿੱਚ ਤਾਂ ਹੈਗਾ ਸਾੜੀ ਸੂੜੀ
ਬਿਲਕੁਲ ਆਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਰਿਵਾਰ ਵੱਲੋਂ ਜਿਹੜੀ ਗੱਲ ਦੱਸੀ ਗਈ ਹੈ ਕਿ ਜਿਹੜੇ ਦੇਖ ਸਕਦੇ ਹੋ ਕਿ ਪੈਸਿਆਂ ਦੀ ਜਿਹੜੀ ਗੱਲ ਹੈ, ਦੇਖ ਸਕਦੇ ਹੋ 5-500 ਦੇ ਜਿਹੜੇ ਇਹ ਨੋਟ ਸੀਗੇ, ਜਿਹਦੇ ਪਰਿਵਾਰ ਵੱਲੋਂ ਜਿਹੜੀ ਗੱਲ ਕਹੀ ਗਈ ਹੈ ਕਿ ਜਿਹੜੀ ਉਹਦੇ ਵੱਲੋਂ ਪੇਮੈਂਟ ਜਿਹੜੀ ਹੈ ਚੱਕੀ ਜਾਂਦੀ ਹੈ, ਤਾਂ ਉਹ ਪੇਮੈਂਟ ਜਿਹੜੀ ਘਰ ਦੇ ਵਿੱਚ ਰੱਖਿਆ ਗਿਆ ਸੀਗਾ। ਸੋ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਉਹ ਵੀ ਜਿਹੜਾ ਹੋ ਚੁੱਕਿਆ। ਹਾਲਾਂਕਿ ਜਿਹੜੇ ਇੱਥੇ ਲੋਕ ਮੌਜੂਦ ਨੇ ਮੌਕੇ ਤੇ, ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ, ਜਿਹੜੇ ਗਵਾਂਢੀ ਸੀਗੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਕਾਰਨ ਕੀ ਸੀਗਾ, ਕਿੱਦਾਂ ਪਤਾ ਲੱਗਦਾ ਹੈ, ਕਿਉਂਕਿ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਹੋ ਜਾਂਦਾ ਹੈ। ਸੋ ਪਰਿਵਾਰ ਕਿਤੇ ਨਾ ਕਿਤੇ ਇਨਸਾਫ ਦੀ ਜਿਹੜੀ ਹੈ ਗੁਹਾਰ ਉਹ ਲਗਾ ਰਿਹਾ। ਹਾਲਾਂਕਿ ਸਮਾਨ ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ, ਪਰ ਇੱਕ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਈਏ ਤਾਂ ਲੋਕ ਜਿਹੜੇ ਇੱਥੇ ਮੌਕੇ ਤੇ ਖੜੇ ਨੇ, ਉਹਨਾਂ ਨੇ ਵੀ ਗੱਲਬਾਤ ਕਰ ਲੈਣੇ। ਜਿਹੜਾ ਪਰਿਵਾਰ ਦੇ ਨਾਲ ਜਿਹੜੇ ਉਹਨਾਂ ਦੇ ਗਵਾਂਢੀ ਨੇ, ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗ ਲੱਗਣ ਦਾ ਜਿਹੜਾ ਕੀ ਕਾਰਨ ਸੀਗਾ, ਸੋ ਕਿੱਦਾਂ ਪਤਾ ਲੱਗਦਾ ਹੈ, ਸੋ ਤਕਰੀਬਨ ਕਿੰਨੇ ਕੁ ਵਜੇ ਜਿਹੜੀ ਹੈ ਉਹ ਅੱਗ ਲੱਗ ਜਾਂਦੀ ਹੈ?
ਇੱਥੇ रहती हूँ, पर ये नीचे गए भागते हुए उधर। मैं पूछी क्या हुआ, बोलते हैं कि उनके यहाँ आग लग गई है, वो सिलेंडर लेके नीचे उतरे हैं। फिर सारे इकट्ठे हुए, फिर आग बुझाने की कोशिश की है बस।
ਕਿੰਨੇ ਵਜੇ ਅੱਗ ਲੱਗੀ ਸੀ ਸੁਬਹ?
8:30, 8:45 बजे।
8:45 ਵਜੇ?
हाँ जी।
ਤੇ ਮਤਲਬ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ ਸੀਗਾ? ਇਹ ਕਹਿੰਦੇ ਫਾਇਰ ਬ੍ਰਿਗੇਡ ਦੀ ਗੱਡੀ ਆਈ।
कह तो रहे हैं कि बस किए थे, फिर आया नहीं वो।
ਪੁਲਿਸ ਆਈ ਸੀ ਮੌਕੇ ਤੇ?
हाँ जी, पुलिस आई थी।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं, जानी नुकसान नहीं हुआ, बस बहुत कुछ जल गया, मतलब पूरी बस समझ इनके कुछ बचा ही नहीं, कुछ भी नहीं बचा।
ਇਹਨਾਂ ਦੀ ਜਿਹੜੀ ਫੈਮਿਲੀ ਹੈ, ਕਹਿੰਦੇ ਕੁਝ ਪਿੰਡ ਦੇ ਵਿੱਚ ਹੈ ਤੇ ਕੁਝ ਇਹ ਲੋਕ ਇੱਥੇ ਰਹਿੰਦੇ ਸੀ।
हाँ जी, लेडीज पिंड में रहते हैं, यहाँ पापा रहते हैं, दो लड़का रहता है इनके। पूरी सामान जल गया, पूरा सारा कुछ जल गया, कुछ भी नहीं बचा, बस पैसे भी थे कुछ घर में। हाँ जी।
ਤੇ ਬਿਲਕੁਲ ਦੱਸ ਦਈਏ ਕਿ ਜਿਹੜੇ ਲੋਕ ਇੱਥੇ ਮੌਕੇ ਤੇ ਮੌਜੂਦ ਸੀਗੇ, ਜਿਹੜੇ ਮਹੱਲਾ ਨਿਵਾਸੀ ਨੇ, ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਵੱਲੋਂ ਵੀ ਜਿਹੜੀ ਗੱਲ ਹੈ ਇਹ ਸਾਹਮਣੇ ਕਹੀ ਜਾ ਰਹੀ ਕਿ ਸਵੇਰੇ 8:30 ਵਜੇ ਦੇ ਕਰੀਬ ਜਿਹੜੀ ਹੈ ਅੱਗ ਲੱਗਦੀ ਹੈ, ਤਾਂ ਉਸ ਤੋਂ ਬਾਅਦ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਜਾਂਦਾ। ਸੋ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਕਿਉਂਕਿ ਕਿੰਨੀ ਜਿਹੜੀ ਮਿਹਨਤ ਕਰਨ ਤੋਂ ਬਾਅਦ ਬੰਦਾ ਜਿਹੜਾ ਹੈ ਕਿ ਆਪਣਾ ਮਕਾਨ ਬਣਾਉਂਦਾ ਹੈ, ਘਰ ਬਣਾਉਂਦਾ, ਤਾਂ ਗ੍ਰਸਤੀ ਜਿਹੜੀ ਹੈ ਬਣਾਉਂਦਾ, ਤੇ ਉਸ ਤੋਂ ਬਾਅਦ ਜਦੋਂ ਇਹੋ ਜਿਹਾ ਮਾਮਲਾ ਹੋ ਜਾਵੇ ਤਾਂ ਕਿਸ ਤਰੀਕੇ ਸਾਰਾ ਸਮਾਨ ਇੱਕ ਪਲ ਦੇ ਵਿੱਚ ਜਿਹੜਾ ਸੜ ਕੇ ਸੁਆਹ ਹੋ ਜਾਂਦਾ। ਸੋ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਪਰਿਵਾਰ ਨੂੰ ਇਨਸਾਫ ਦਿੰਦਾ ਹੈ। ਦੇਖਦੇ ਰਹੋ Ludhiana Live, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।